ਹਾਂ, ਪੈਂਦਾ ਨਾ ਰੋਬ।
ਇਹ ਉੱਪਰ ਇੰਡੀਕੇਟਰ ਦੇਖੋ ਜੀ, ਦੋਨੋਂ ਸਾਈਡ ਇੰਡੀਕੇਟਰ ਚੱਲਦੇ ਨੇ।
ਹਲੇ ਤਾਂ ਦੇਣਾ, ਰਾਤ ਨੂੰ ਪਤਾ ਨਹੀਂ ਕੀ ਕੁਝ ਕਰਦੀਆਂ ਹੋਣੀਆਂ ਨੇ। ਹਾਂਜੀ।
ਤੇ ਉਸ ਤੋਂ ਬਾਅਦ ਜਿਹਦੇ ਉੱਪਰ ਅਲੱਗ ਲੱਗੇ ਹੋਏ ਨੇ ਲਾਈਟਾਂ ਦੇਖੋ।
ਹੂੰ ਐਵੇਂ ਥੋੜਾ ਦੂਰੋਂ ਦਿਖਾ ਵੀ ਜਾ ਕੇ। ਉਹਦੇ ਪੱਖੀ ਵੀ ਚੱਲ ਪਈ ਹੈ। ਲਓ ਵੀ ਮਿੱਤਰੋ, ਅੱਜ ਆਪਾਂ ਫੇਰ ਪਹੁੰਚ ਗਏ ਸ਼ਹਿਰ ਪਟਿਆਲੇ ਦੇ ਵਿੱਚ। ਅੱਜ ਤੁਹਾਡੇ ਵਾਸਤੇ ਨਾ ਇੱਕ ਬੜਾ ਘੈਂਟ ਟਰੈਕਟਰ ਲੈ ਕੇ ਆਇਆ। ਮੈਨੂੰ ਇੰਨਾ ਕੁ ਯਕੀਨ ਹੈ ਵੀ ਜਿਹੜਾ ਟਰੈਕਟਰ ਤੁਹਾਨੂੰ ਅੱਜ ਦਿਖਾਉਣ ਲੱਗਿਆ, ਬਹੁਤ ਸੱਜਣਾ ਦੇ ਦਿਲ ਦੇ ਵਿੱਚ ਚਾਹਨਾ ਹੋਣੀ ਆ ਵੀ ਬਾਈ ਯਾਰ ਇਹ ਟਰੈਕਟਰ ਪਹਿਲਾਂ ਕਿਉਂ ਨਹੀਂ ਦਿਖਾਇਆ। ਅੰਟੀਕ ਚੀਜ਼ ਹੈ, ਹਰ ਇੱਕ ਨੌਜਵਾਨ ਦੇ ਦਿਲ ਦੇ ਵਿੱਚ ਚਾਹਨਾ ਵੀ ਹੈ ਵੀ ਬਾਈ ਯਾਰ ਸਾਡੇ ਘਰੇ ਹੋਵੇ ਇਹ ਟਰੈਕਟਰ, ਸਾਡੇ ਘਰੇ ਹੋਵੇ, ਕਿਉਂਕਿ ਓਨਾ ਸੋਹਣਾ ਟਰੈਕਟਰ ਤਾਂ ਉਦੋਂ ਨਹੀਂ ਲੱਗਿਆ ਹੋਣਾ ਜਦੋਂ ਏਜੰਸੀ ਦੇ ਵਿੱਚੋਂ ਨਿਕਲਿਆ ਸੀ। ਪਰ ਅੱਜ ਉਹਦੇ ਉੱਪਰ ਕੀ ਰੰਗ ਭਾਗ ਲੱਗੇ ਹੋਏ ਨੇ, ਕਿੰਨਾ ਕੁ ਬਾਈ ਨੇ ਸ਼ੌਂਕ ਦੇ ਨਾਲ ਟਰੈਕਟਰ ਰੱਖਿਆ ਹੋਇਆ, ਕਿਹੜਾ ਟਰੈਕਟਰ ਹੈ, ਕੱਲੀ ਕੱਲੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਆ। ਪਹਿਲਾਂ ਮਿਲਾ ਦਈਏ ਸੱਜਣ ਨੂੰ ਜਿਨ੍ਹਾਂ ਦੇ ਆਪਾਂ ਘਰੇ ਪਹੁੰਚੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾ ਬਾਈ ਦਾ ਹੈਗਾ ਜੀ ਮਲਕੀਤ ਸਿੰਘ।
ਮਲਕੀਤ ਸਿੰਘ ਜੀ।
ਹਾਂਜੀ, ਤੇ ਪਹਿਲਾਂ ਤਾਂ ਇਹ ਦੱਸੋ ਜੀ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਵੀਰ ਜੀ ਪਹਿਲਾਂ ਆਰਮੀ 'ਚ ਰਿਟਾਇਰ ਹਾਂ।
ਹਾਂਜੀ
ਦੋ ਹਜ਼ਾਰ ਨੌ ਦੇ ਵਿੱਚ ਰਿਟਾਇਰ ਹੋਇਆ ਸੀ ਆਰਮੀ 'ਚੋਂ।
ਜੀ।
ਕਾਰਗਲ ਟੌਪ ਦੇ ਉੱਪਰ ਲੜ ਕੇ ਅਸੀਂ ਲੜਾਈ ਅਸੀਂ ਨੜਿੰਨਵੇਂ ਦੇ ਵਿੱਚ।
ਹਾਂਜੀ,
ਤੇ ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਬਤੌਰ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਸੀ ਪਟਿਆਲੇ।
ਠੀਕ ਹੈ ਜੀ।
ਹੁਣ ਮੈਂ ਪੰਜਾਬ ਪੁਲਿਸ ਦੇ ਜੌਬ ਕਰ ਰਿਹਾ।
ਓਕੇ, ਕੰਮ ਤੁਹਾਡਾ ਹੈਗਾ ਗਵਰਨਮੈਂਟ ਨੌਕਰੀ ਦਾ, ਤੁਹਾਡਾ ਟਰੈਕਟਰਾਂ ਦੇ ਨਾਲ ਕਿਵੇਂ ਵਾਹ ਵਾਸਤਾ ਪੈ ਗਿਆ?
ਹਾਂਜੀ। ਅਸੀਂ ਯੂਕੇ ਗਏ ਸੀਗੇ, ਸਾਡੇ ਮੇਰੀ ਸਾਲੀ ਦੇ ਬੱਚੇ ਯੂਕੇ ਨੇ, ਉਹਨਾਂ ਕੋਲੇ ਉੱਥੇ ਟਰੈਕਟਰ ਸੀਗੇ, ਉਹਦਾ ਵੀ ਸ਼ੌਕ ਸੀਗਾ।
ਹਾਂਜੀ
ਉੱਥੋਂ ਆਉਣ ਸਾਰ ਜਦੋਂ ਮੈਂ ਆਇਆ, ਮੈਂ ਆ ਕੇ ਦੁਬਾਰਾ ਆਪਣੇ ਬੱਚਿਆਂ ਨਾਲ ਗੱਲ ਕੀਤੀ, ਫਿਰ ਅਸੀਂ ਇਹ ਤਿਆਰ ਕਰਵਾਇਆ ਟਰੈਕਟਰ ਲੈ ਕੇ।
ਹਾਂਜੀ। ਅੱਛਾ।
ਤਕਰੀਬਨ ਡੇਢ ਸਾਲ ਅਸੀਂ ਘੁੰਮਦੇ ਰਹੇ ਕਿ ਬੱਚੇ ਕਹਿੰਦੇ ਟਰੈਕਟਰ ਉਹ ਲੈਣਾ ਜਿਹੜਾ ਪੰਜਾਬ 'ਚ ਕਿਸੇ ਕੋਲ ਹੋਵੇ ਨਾ।
ਹਾਂਜੀ।
ਬੜੇ ਬੜੇ ਮਹਿੰਗੇ ਪੱਚੀ ਪੱਚੀ ਲੱਖ ਦੇ ਟਰੈਕਟਰ ਨੇ, ਪਰ ਬੱਚੇ ਕਹਿੰਦੇ ਟਰੈਕਟਰ ਉਹ ਲੈਣਾ ਵੀ ਜਿਹੜਾ ਕਿਸੇ ਤੋਂ ਵੱਖਰੀ ਚੀਜ਼ ਹੋਵੇ।
ਅੱਛਾ ਜੀ। ਹੂੰ,
ਤੇ ਫਿਰ ਮੈਂ ਮਰੂਤੀ ਜਿਹੜਾ ਟਰੈਕਟਰ ਸੀਗਾ ਸਕਾਟ ਤਿੰਨ ਸੌ ਪੈਂਤੀ, ਛੇ ਗਰਾਂ ਦੇ ਵਿੱਚ ਆਈ ਇਹ।
ਵੱਖਰੀ ਚੀਜ਼ ਹੋਵੇ। ਹਾਂਜੀ। ਅੱਛਾ, ਧਰਮੇ ਆਹ ਦਿਖਾ ਦੇ ਪਹਿਲਾਂ ਤਾਂ, ਬਾਕੀ ਇਕੱਲੀ ਇਕੱਲੀ ਗੱਲ ਆਪਾਂ ਹੁਣ ਦੱਸਾਂਗੇ।
ਇਹਦੀ ਹਾਈ ਸਪੀਡ ਤਕਰੀਬਨ ਪੰਜਾਹ ਦੀ ਸਪੀਡ ਦੇ ਵਿੱਚ ਜਾਂਦਾ ਇਹ।
ਤੁਸੀਂ ਟਰੈਕਟਰ ਨੂੰ ਨਾ ਦੇਖੋ, ਰੂਹ ਖੁਸ਼ ਹੋਊਗੀ, ਹਨਾ। ਇਹ ਸਹੀ ਗੱਲ ਪੁੱਛੋ ਨਾ ਜੀ, ਅੱਜ ਇਹ ਟਰੈਕਟਰ ਦੀ ਵੀਡੀਓ ਮੈਂ ਪਹਿਲੀ ਵਾਰ ਕਰ ਰਿਹਾ।
ਠੀਕ ਹੈ ਵੀਰ ਜੀ।
ਉਦਾਂ ਅਸੀਂ ਨਾ ਬਹੁਤ ਮਹਿੰਗੇ ਮਹਿੰਗੇ ਟਰੈਕਟਰਾਂ ਦੀ ਵੀਡੀਓ ਕਰਤੀਆਂ, ਪਰ ਜਿਹੜਾ ਇਹ ਟਰੈਕਟਰ ਨੂੰ ਵੇਖ ਕੇ ਰੂਹ ਖੁਸ਼ ਹੋਈ ਜਾਂ ਨਜ਼ਾਰਾ ਆਇਆ ਨਾ, ਸਹੀ ਗੱਲ ਨਹੀਂ ਆਇਆ ਜੀ।
ਅੱਛਾ ਜੀ। ਠੀਕ ਹੈ ਜੀ।
ਤੇ ਮੈਨੂੰ ਹੁਣ ਇਹ ਦੱਸਿਓ, ਇਹ ਟਰੈਕਟਰ ਤੁਹਾਡੇ ਲਈ ਕਿੰਨਾ ਚਿਰ ਹੋ ਗਿਆ?
ਬਾਈ ਜੀ ਇੱਕ ਸਾਲ ਹੋ ਗਿਆ ਟਰੈਕਟਰ ਮੇਰੇ ਕੋਲ।
ਪੂਰਾ ਇੱਕ ਸਾਲ ਹੋ ਗਿਆ।
ਹਾਂਜੀ ਹਾਂਜੀ।
ਅੱਛਾ, ਇਹ ਮਾਡਲ ਕਿੰਨਾ ਹੋਊਗਾ?
ਇਹ ਮਾਡਲ ਉੱਨੀ ਸੌ ਚੁਰਾਨਵੇਂ ਹੈ ਜੀ।
ਉੱਨੀ ਸੌ ਚੁਰਾਨਵੇਂ ਮਾਡਲ ਹੈ, ਇੱਕ ਸਾਲ ਹੋ ਗਿਆ ਤੁਹਾਡੇ ਲਵੇ ਆਏ ਨੂੰ।
ਹਾਂਜੀ ਹਾਂਜੀ।
ਤੁਸੀਂ ਇਹ ਟਰੈਕਟਰ ਕਿੱਥੋਂ ਲੈ ਕੇ ਆਏ ਸੀ?
ਮੈਂ ਰੋਪੜ ਮੋਰਿੰਡੇ ਤੋਂ ਲੈ ਕੇ ਆਇਆ ਸੀ, ਡਿਸਟ੍ਰਿਕਟ ਰੋਪੜ ਤੋਂ।
ਮੋਰਿੰਡੇ ਤੋਂ ਲੱਭ ਕੇ ਲਿਆਂਦਾ।
ਹਾਂਜੀ ਹਾਂਜੀ।
ਬਈ ਮੈਨੂੰ ਇਹ ਦੱਸਿਓ, ਜਿਹੜਾ ਇਹ ਇਸ ਤਰ੍ਹਾਂ ਸ਼ਿੰਗਾਰਿਆ ਹੋਇਆ ਟਰੈਕਟਰ ਹੈ, ਤੁਸੀਂ ਇਹ ਇਦਾਂ ਹੀ ਲਿਆਂਦਾ ਸੀ ਜਾਂ ਫਿਰ ਆਪ ਤਿਆਰ ਕਰਾਇਆ?
ਨਹੀਂ ਵੀਰ ਜੀ, ਇਹ ਬਿਲਕੁਲ ਪੁਲੀ ਨਾਲ ਸਟਾਰਟ ਸੀਗਾ ਜਦੋਂ ਮੈਂ ਲੈ ਕੇ ਆਇਆ, ਤੇ ਉਸ ਤੋਂ ਬਾਅਦ ਚ ਮੈਂ ਇਹਦਾ ਸਾਰਾ ਕੰਮ ਆਪ ਕਰਾਇਆ।
ਅੱਛਾ, ਠੀਕ ਆ।
ਇੰਜਣ, ਪੰਪ, ਗੇਅਰ, ਲਿਫਟ, ਆਪਣੇ ਟੋਟਲ ਪੇਂਟ, ਸਾਰਾ ਕੰਮ, ਚਾਰੋਂ ਟਾਇਰ ਨਵੇਂ।
ਹੂੰ,
ਉਸ ਤੋਂ ਬਾਅਦ ਉੱਪਰ ਇਹਦੇ ਸਮਾਣੇ ਸੁਰਿੰਦਰ ਵਾਲਿਆਂ ਦਾ ਡੈਕ ਲੱਗਿਆ ਹੋਇਆ ਦੇਖੋ।
ਅੱਛਾ, ਮਤਲਬ ਤੁਸੀਂ ਨੇ ਕੇਰਾਂ ਇਹਨੂੰ ਇਦਾਂ ਲਿਆ ਕੇ ਨਾ, ਉਸ ਤੋਂ ਬਾਅਦ ਸਾਰੇ ਖੋਲਤਾ, ਨਵੇਂ ਹਿੱਸਿਓਂ ਤਿਆਰ ਕਰਤਾ।
ਸਾਰਾ ਖੋਲਤਾ ਜੀ, ਕੱਲ ਕੱਲਾ ਕੱਲਾ ਪੁਰਜਾ ਅਲੱਗ ਅਲੱਗ ਕਰਤਾ ਜੀ।
ਦੇ ਧਰਮੇ ਲਿਆਉਣ ਸਾਰ ਤਾਂ ਟਾਇਰ ਪਵਾਏ, ਪੁਲੀ ਤੇ ਸਟਾਰਟ ਦੀ ਤੇ ਸੈਲਫ ਲਵਾਈ।
ਹਾਂਜੀ ਹਾਂਜੀ।
ਹਾਂਜੀ, ਤੇ ਮੈਨੂੰ ਇਹ ਦੱਸਿਓ ਜੀ।
ਨਵੀਂ ਬੈਟਰੀ ਧਰਾਈ।
ਅੱਛਾ
ਤੇ ਜਿਹੜੀ ਛਤਰੀ ਹੈ ਇਹ ਵੀ ਸਮਾਣੇ ਸੁਰਿੰਦਰ ਵਾਲਿਆਂ ਦੀ ਹੈ। ਇਹਦੇ ਬੈਕ ਸਾਈਡ ਤੇ ਲੋਗੋ ਵੀ ਲੱਗਿਆ ਸੁਰਿੰਦਰ ਵਾਲਿਆਂ ਦਾ, ਬਹੁਤ ਵਧੀਆ ਕੰਮ ਕਰਦੇ ਨੇ ਮੁੰਡੇ।
ਅੱਛਾ, ਇਹ ਸਤ ਸਦਰੀ ਤੇ ਜੂ ਕਿੰਨੇ ਦਾ ਲਵਾਇਆ ਹੋਣਾ ਜੀ ਤੁਸੀਂ ਨੇ?
ਤੇ ਇਹਦੇ ਬੈਕ ਸਾਈਡ ਤੇ ਲੋਗੋ ਦਿਖਾਇਆ ਜਾਵੇ। ਇਹ ਦੋਨੋਂ ਚੀਜ਼ਾਂ ਸੱਠ ਹਜ਼ਾਰ ਦੇ ਵਿੱਚ।
ਦੋਨੋਂ ਚੀਜ਼ਾਂ ਸਮੇਤ ਡੈਕ।
ਹਾਂਜੀ ਹਾਂਜੀ, ਇਹ ਡੈਕ ਨਹੀਂ, ਇਹ ਤਾਂ ਇੱਕ ਕਿਸਮ ਦਾ ਡੀਜੇ ਹੀ ਹੈ ਜੀ, ਵੱਡਾ ਵੂਫਰ ਹੈ।
ਹਾਂ, ਡੀਜੇ ਕਹਿ ਸਕਦੇ ਆ ਵੀ ਇਹ ਕਨੋਪੀ ਸਿਸਟਮ ਪੱਖੀ ਤੇ ਤੁਸੀਂ ਸਾਰਾ ਸੱਠ ਹਜ਼ਾਰ ਦੇ ਵਿੱਚ ਲਵਾਇਆ
ਸੱਠ ਹਜ਼ਾਰ ਵਿੱਚ ਇਨਕਲੂਡ ਇਹਦੇ ਤਕਰੀਬਨ ਸੋਲਾਂ ਸਤਾਰਾਂ ਲਾਈਟਾਂ ਨੇ, ਪੱਖੀ ਹੈ।
ਉਹ ਪੱਖੀ। ਅੱਛਾ, ਸੋਲਾਂ ਸਤਾਰਾਂ ਲਾਈਟਾਂ ਹੈ।
ਹਾਂਜੀ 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 ਜੇ ਕਹੋ ਤਾਂ ਮੈਂ ਉੱਪਰ ਜਗਾ ਕੇ ਦਿਖਾ ਦਿੰਦਾ।
ਹਾਂ ਹਾਂ, ਜਗਾ ਕੇ ਦਿਖਾਓ, ਆਪਾਂ ਬਾਕੀ ਗੱਲ ਕਰਦੇ ਆ ਬਾਅਦ ਦੇ ਵਿੱਚ।
ਹਾਂਜੀ,
ਪਹਿਲਾਂ ਆਪਾਂ ਇਹ ਤਾਂ ਦੇਖ ਲਈਏ ਵੀ ਇੰਨੇ ਪੈਸੇ ਲਾਏ ਆ, ਬਾਕੀ ਮੁੱਲ ਮੁੜਿਆ ਵੀ ਆ।
ਇਹ ਦੇਖੋ ਜੀ,
ਲੈ ਧਰਮੇ, ਫਰੰਟ ਤੋਂ ਦੱਸ ਪਹਿਲਾਂ ਤਾਂ ਲਾਈਟਾਂ ਦੂਰ ਇੱਧਰ ਆ ਕੇ ਦਿਖਾ, ਸਾਹਮਣੇ ਖੜ ਕੇ। ਹਾਂ, ਪੈਂਦਾ ਨਾ ਰੋਬ।
ਇਹ ਉੱਪਰ ਇੰਡੀਕੇਟਰ ਦੇਖੋ ਜੀ, ਇਹਦੇ ਦੋਨੋਂ ਸਾਈਡ ਇੰਡੀਕੇਟਰ ਚੱਲਦੇ ਨੇ।
ਹਲੇ ਤਾਂ ਦੇਣਾ, ਰਾਤ ਨੂੰ ਪਤਾ ਨਹੀਂ ਕੀ ਕੁਝ ਕਰਦੀਆਂ ਹੋਣੀਆਂ ਨੇ। ਹਾਂਜੀ।
ਤੇ ਉਸ ਤੋਂ ਬਾਅਦ ਇਹਦੇ ਉੱਪਰ ਅਲੱਗ ਲੱਗੇ ਹੋਏ ਨੇ ਲਾਈਟਾਂ ਦੇਖੋ,
ਹੂੰ ਆ ਮੈਂ ਥੋੜਾ ਦੂਰੋਂ ਦਿਖਾ ਵੀ ਜਾ ਕੇ। ਉਹਦੇ ਪੱਖੀ ਵੀ ਚੱਲ ਪਈ ਹੈ,
ਸਾਰਾ
ਕਿਉਂ ਉਹਦੇ ਲਾਲ ਬੱਤੀ ਉਧਰ ਵੀ ਚੱਲ ਪਈ ਦੇਖ। ਇਹ ਤਾਂ ਆਪਾਂ ਟਰੈਕਟਰ ਦੇ ਨਾਲ ਫ੍ਰੀ ਦੇਣੀ ਹੈ ਨਾ ਜੀ।
ਸਭ ਕੁਝ ਹੀ।
ਹਾਂ, ਕਿਉਂਕਿ ਕਾਰਨ ਇਹ ਹੈ, ਚਲੋ ਤੁਸੀਂ ਤਾਂ ਮੁਲਾਜ਼ਮ ਹੋ, ਤੁਹਾਨੂੰ ਤਾਂ ਹੋ ਸਕਦਾ ਮਿਲ ਗਈ ਹੋਵੇ, ਇਹਦੇ ਪਿੱਛੇ ਲੋਕਾਂ ਦੀਆਂ ਜ਼ਮੀਨਾਂ ਵਿਕ ਜਾਂਦੀਆਂ ਨੇ।
ਨਹੀਂ ਨਹੀਂ, ਇਹ ਪੀਲੀ ਬੱਤੀ ਹੈ, ਇਹਦਾ ਕੋਈ ਨਹੀਂ, ਉਹ ਲਾਲ ਬੱਤੀ ਦਾ ਹੁੰਦਾ।
ਅੱਛਾ, ਪੀਲੀ ਬੱਤੀ ਹੈ, ਚੱਲ ਜੋ ਵੀ ਹੈ, ਪੈਂਦਾ ਤਾਂ ਰੋਬ ਹੈ ਨਾ।
ਹਾਂ ਹਾਂਜੀ ਹਾਂ, ਇਹਦੇ ਵਿੱਚ ਇਹਦੇ ਵਿੱਚ ਆਪਾਂ ਬੱਲਬ ਵੀ ਕੋਈ ਨਹੀਂ ਪਾਇਆ ਹੋਇਆ ਹੈਗਾ, ਇਹ ਆਪਾਂ ਵੈਸੇ ਵੀ ਇੱਕ ਨਾਲ ਲਾਈ ਹੋਈ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲੈ ਵੀ ਧਰਮੇ ਸੌਣ ਲੱਗੇ, ਰੂਹ ਖੁਸ਼ ਹੋ ਗਈ ਨਾ। ਜਿੰਨਾ ਘੰਟੇ ਟਰੈਕਟਰ ਤੇ ਉਦੋਂ ਘੰਟੇ ਕੰਮ ਵੀ ਹੋਇਆ ਹੋਇਆ। ਮਾਡਲ ਚੁਰਾਨਵੇਂ ਦੱਸਿਆ ਬਾਈ ਤੁਸੀਂ ਨਾ, ਨੰਬਰ ਇਹਦਾ ਪੰਜਾਬ ਦਾ।
ਮਾਡਲ ਮਾਡਲ ਚੁਰਾਨਵੇਂ ਹੈ ਜੀ, ਨੰਬਰ ਪੰਜਾਬ ਦਾ ਜੀ।
ਇਹ ਮੈਨੂੰ ਇਹ ਦੱਸਿਓ, ਨਾਮ ਤੁਹਾਡੇ ਲਈ ਤਾਂ ਫਿਰ ਐਫੀਡੇਵਿਟ ਤੇ ਹੋਣਾ ਇਹ।
ਮੇਰੇ ਕੋਲ ਐਫੀਡੇਵਿਟ ਹੈ ਜੀ।
ਹਾਂਜੀ,
ਉਸ ਤੋਂ ਬਾਅਦ ਇਹਦੇ ਵਿੱਚ ਆ ਬੱਚਿਆਂ ਨੇ ਸਾਰੇ ਸ਼ੌਕ, ਚਾਰਜਰ ਜਿਹੜੇ ਮਰਜ਼ੀ ਦੇ ਵਿੱਚ ਫੋਨ ਚਾਰਜ ਕਰਨ ਬੱਚੇ, ਸਾਰਾ ਕੋਈ ਬਾਕਸ ਨਾਲ, ਆਈਫੋਨ ਲਾਉਣ ਚਾਹੇ ਦੂਸਰੇ ਫੋਨ ਜਿਹੜਾ ਐਂਡਰੋਇਡ ਫੋਨ ਲਾਉਣ, ਤੇ ਇਹਦੇ ਫੋਨ ਪਾਉਣ ਵਾਸਤੇ ਨਾਲ ਇਹਦੇ ਬਾਕਸ ਬਣਿਆ ਹੋਇਆ ਸਾਈਡ ਤੇ।
ਆਹ ਦੇਖ ਲੈ, ਹਰ ਇੱਕ ਫੋਨ। ਅੱਛਾ, ਹਾਂਜੀ।
ਤੇ ਸੀਟ ਹੈ ਜਿਹੜੀ ਸਕਾਟ ਦੀ ਕੰਪਨੀ ਦੇ ਵਿੱਚੋਂ ਦੁਬਾਰਾ ਨਵੀਂ ਮੰਗਵਾ ਕੇ ਰਖਾਈ ਹੈ।
ਯਾਰ ਕੰਮ ਬਈ ਤੁਸੀਂ ਬੜੀਆਂ ਰੀਝਾਂ ਨਾਲ ਕਰਾਤਾ, ਟਾਇਰ ਨਵੇਂ ਪਵਾਤੇ ਹੈ।
ਹਾਂਜੀ, ਟਾਇਰ ਇਹਦੇ ਪਿਛਲੇ ਕਰਤਾਰ ਦੇ ਨੇ ਤੇ ਅਗਲੇ ਟਾਇਰ ਇਹਦੇ ਗੁੱਡੀਅਰ ਦੇ ਨੇ।
ਟਾਇਰ ਕਿਹੜੀ ਕੰਪਨੀ ਦੇ ਨੇ ਇਹਦੇ? ਹੂੰ, ਕਰਤਾਰ ਦੇ। ਓਕੇ, ਮੂਹਰਲੇ ਟਾਇਰ ਗੁੱਡੀਅਰ ਦੇ ਨੇ, ਮਗਰਲੇ ਟਾਇਰ ਕਰਤਾਰ ਦੇ ਨੇ।
ਕਰਤਾਰ ਦੇ ਟਾਇਰਾਂ 'ਚ ਕਹਿੰਦੇ ਕੋਈ ਕੰਪਲੇਨ ਆਉਂਦੀ ਹੈ, ਇੱਕ ਸਾਲ ਹੋ ਗਿਆ ਮੈਨੂੰ ਚਲਾਉਂਦੇ ਨੂੰ, ਕੋਈ ਕੰਪਲੇਨ ਨਹੀਂ ਆਈ, ਪੰਜ ਪਾਸੇ ਟਾਇਰ ਨਹੀਂ ਘਸਿਆ ਇੱਕ ਸਾਲ ਦੇ ਵਿੱਚ।
ਹਾਂਜੀ। ਅੱਛਾ ਜੀ, ਸਟਾਰਟ ਕਰੀਏ ਉਹਨੂੰ ਪਹਿਲਾਂ, ਬਾਕੀ ਆਪਾਂ ਹੋਰ ਵੀ ਗੱਲਾਂ ਬਾਤਾਂ ਜਾਣਦੇ ਆ ਇਹਦੇ ਬਾਰੇ।
ਹਾਂਜੀ, ਆਵਾਜ਼ ਦੇਖੋ ਜੀ
ਹੈਂ, ਆ ਰੇਸ ਦਿਓ ਜੀ ਇਹਦੀ, ਹੋਰ ਕਰ ਦਿਓ ਬੰਦ
ਇਹਦਾ, ਆਹ ਦੇਖੋ ਟਰੈਕਟਰ ਦਾਣੇ ਗਿਣਦਾ ਜੀ ਦੇਖੋ।
ਕਰ। ਤੇ ਲੈ ਤਰ ਮੈਂ ਹੁਣ ਯਾਰ ਕੀ ਗੱਲਾਂ ਕਰੀਏ। ਤੇ ਟਾਇਰ ਵੀ ਚਾਰੇ ਨਵੇਂ ਨੇ ਨਾ ਜੀ, ਬੈਟਰੀ ਵੀ ਨਵੀਂ ਆ। ਇਹ ਘੋੜਾ ਬੰਪਰ ਹੈ ਇਹਦੇ ਕਿੱਥੋਂ ਲਵਾਇਆ ਫਿਰ?
ਇਹ ਵੀ ਸਮਾਣੇ ਤੋਂ ਸੁਰਿੰਦਰ ਵਾਲਿਆਂ ਤੋਂ ਬਣਵਾ ਕੇ ਲਵਾਇਆ ਜੀ।
ਅਸੀਂ ਇਹ ਵੀ ਸਮਾਣੇ ਤੋਂ।
ਹਾਂਜੀ ਹਾਂਜੀ, ਇਹਦਾ ਵੀ ਤਕਰੀਬਨ ਪਚਾਨਵੇਂ ਕਿਲੋ weight ਹੈ ਇਹਦਾ।
ਓਕੇ, ਪਚਾਨਵੇਂ ਕਿਲੋ weight ਆ।
ਹਾਂਜੀ, ਘੋੜੇ ਬੰਪਰ ਦਾ ਇਕੱਲੇ ਦਾ।
ਧਰਮੇ ਆਪਾਂ ਵਿੱਚੋਂ ਵੀ ਕਰ ਦਈਏ ਚੈੱਕ।
ਇਹ ਵਿੱਚੋਂ ਵੀ ਦੇਖੋ ਇਹਦੀ ਸ਼ੋਅ ਦੇਖੋ ਪੂਰੀ।
ਕਿਤੋਂ ਟਰੈਕਟਰ ਦੀ ਲੀਕਿੰਗ ਨਹੀਂ, ਨਾ ਅੱਗਿਓਂ ਨਾ ਪਿੱਛੋਂ, ਬਿਲਕੁਲ ਹੀ ਕੋਈ ਉਬਾਲਾ ਨਹੀਂ।
ਹੂੰ
ਚਾਹੇ ਸੱਤ ਸੱਤ ਦੇ ਹਰੋਂ ਪਾ ਕੇ ਇਹਨੂੰ ਜਿੱਥੇ ਮਰਜ਼ੀ ਖੇਤ ਚ ਵਾ ਕੇ ਚੈੱਕ ਕਰ।
ਅੱਛਾ ਜੀ, ਸੱਚ ਮੈਨੂੰ ਇਹ ਦੱਸਿਓ ਜੀ, ਤੁਸੀਂ ਇਹਨੂੰ ਕਿੰਨੀ ਕੁ ਜ਼ਮੀਨ ਤੇ ਮਤਲਬ ਚਲਾਇਆ, ਕਿੰਨੀ ਕੁ ਪੈਲੀ ਇਹਦੇ ਨਾਲ ਕੀਤੀ ਆ?
ਇਹਦੇ ਨਾਲ ਦਸ ਕਿੱਲੇ ਪੈਲੀ ਵਾਹੀ ਹੈ ਜੀ।
ਦਸ ਕਿੱਲੇ।
ਹਾਂਜੀ ਹਾਂਜੀ
ਓਕੇ, ਮਤਲਬ ਹੁਣ ਤੁਸੀਂ ਲਿਆਉਣ ਤੋਂ ਬਾਅਦ
ਹਾਂਜੀ ਹਾਂਜੀ ਕਿਸੇ ਟਾਈਮ ਦੇ ਵਿੱਚ ਇਹ ਸਾਰੇ ਪਿੰਡ ਦੀ ਖੇਤੀ ਕਰਦਾ ਹੁੰਦਾ ਸੀਗਾ।
ਜਿੱਥੋਂ ਲਿਆਂਦਾ ਹੈ ਸਾਰੇ ਪਿੰਡ ਦੀ ਪੈਲੀ ਤਾਂ ਉਹਨਾਂ ਦੀ ਚੁਰਾਨਵੇਂ ਚ ਕਰਦਾ ਹੋਣਾ ਨਾ ਇਹ, ਹਨਾ?
ਹਾਂਜੀ ਹਾਂਜੀ ਉਦੋਂ ਹਾਂਜੀ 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 ਇਹ
ਤੇ ਆਹ ਲਾ ਦਿਓ, ਇਹਦੀ ਸੋਹ ਲਾਇਓ ਜੀ। ਤਾਂ ਮੈਂ ਹੁਣ ਇਹਨੂੰ ਆਪਾਂ ਪਿੱਛੋਂ ਵੀ ਦਿਖਾ ਕੇ ਆਉਣੇ ਆ। ਇੱਧਰਲੇ ਪਾਸਿਓਂ ਤਾਂ ਨਹੀਂ ਕੋਈ ਰਿਹਾ ਹੋਇਆ, ਦੱਸ ਬਿਲਕੁਲ ਨਹੀਂ। ਲਾਈਟਾਂ ਲੂਟਾਂ ਪੂਰੀਆਂ, ਡੀਜੇ ਸਿਸਟਮ ਲੱਗਿਆ ਹੋਇਆ ਤੇ ਟਿਊਬਾਂ ਦਾ ਪਤਾ ਧਰਮੇ ਕਰਵਾ ਚੈੱਕ ਬਈ। ਤੇ ਬਈ ਮੈਨੂੰ ਹੋਰ ਦੱਸਿਓ ਸੱਚ, ਇਹ ਜਿਹੜਾ ਇਹ ਜਨਰੇਟਰ ਦੇ ਨਾਲ ਦਾ ਰੰਗ ਕਿਵੇਂ ਕਰਵਾ ਰੱਖਿਆ?
ਇਹਦੇ ਇਹ ਬਾਈ ਸ਼ੌਕ ਨੂੰ ਘਰੇ ਇਹ ਸਿੰਗਲ ਫੇਜ਼ ਜਨਰੇਟਰ ਇਹ ਇਹ ਆਪਾਂ ਤਿਆਰ ਕਰਾਇਆ।
ਹਾਂਜੀ,
ਜੇ ਕੋਈ ਚਾਹਵਾਨ ਨਾਲ ਲੈਣਾ ਚਾਹੂਗਾ, ਆਪਾਂ ਜਨਰੇਟਰ ਵੀ ਨਾਲ ਦੇ ਦਾਂਗੇ।
ਅਸੀਂ ਇਹ ਵੀ ਆਪਾਂ ਹੀ ਦੇ ਦਾਂਗੇ, ਸੇਮ ਟਰੈਕਟਰ ਨਾਲ ਦੀ ਕਰਵਾ।
ਹਾਂਜੀ ਹਾਂਜੀ ਇਹ ਵੀ ਨਾਲ ਦੇ ਦਾਂਗੇ। ਹਾਂਜੀ ਹਾਂਜੀ ਤੇ ਇਹਦੇ 'ਚ ਡਿਸਕ ਬ੍ਰੇਕਾਂ ਨੇ।
ਅੱਛਾ, ਡਿਸਕ ਬ੍ਰੇਕਾਂ ਨੇ ਟਰੈਕਟਰ ਨੂੰ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹਨੂੰ ਜਿਵੇਂ ਇਹ ਖੜਾ ਹੁਣ,
ਹਾਂਜੀ
ਤੇ ਇਦਾਂ ਕਈ ਵਾਰ ਲਿਫਟ ਡਾਊਨ ਤਾਂ ਨਹੀਂ ਪੈਂਦੀ ਇਹਦੀ?
ਮੈਂ ਕਹਿੰਦਾ ਚਾਹੇ ਚਾਰ ਦਿਨ ਖੜਾ ਕੇ ਚੈੱਕ ਕਰ ਲਓ, ਇੱਕ ਇੰਚ ਵੀ ਥੱਲੇ ਨਹੀਂ ਕਰੂਗੀ ਲਿਫਟ ਇਹ।
ਹਾਂ, ਅੱਛਾ, ਚਾਹੇ ਚਾਰ ਦਿਨ ਖੜਾ ਰਹੀ, ਮਤਲਬ ਸੂਤ ਭਰ ਵੀ ਜਿਵੇਂ ਕਹਿੰਦੇ ਨੀਵੀਂ ਨਹੀਂ ਹੋਊ।
ਹਾਂਜੀ, ਬਿਲਕੁਲ ਸੂਤ ਪਰ ਨੀਵੀਂ ਨਹੀਂ ਹੋਊਗੀ ਜੀ, ਜਿੱਥੇ ਖੜਾ ਇੱਥੇ ਹੀ ਖੜਾ ਰਹੂਗਾ ਇਹ।
ਓਕੇ, ਸਰ ਮੈਂ ਨੰਬਰ ਵੀ ਟਰੈਕਟਰ ਦਾ ਘੈਂਟ ਆ, ਬਾਨਵੇਂ ਤਿਰਾਸੀ ਹੈ, ਪੀ ਬੀ ਬਾਰਾਂ, ਰੋਪੜ ਦਾ ਨੰਬਰ ਹੈ ਟਰੈਕਟਰ ਦਾ।
ਹਾਂਜੀ, ਨਾਲ ਦੇ ਇੱਕ ਅਲੱਗ ਮੀਟਰ ਲਾਇਆ ਹੋਇਆ।
ਤੇ ਹਾਂਜੀ
ਜਦੋਂ ਆਪਾਂ ਸਟਾਰਟ ਕਰਦੇ ਹਾਂ, ਆਪਾਂ ਨੂੰ ਇਹ ਤੋਂ ਵੋਲਟੇਜ ਮੀਟਰ ਦਾ ਪਤਾ ਲੱਗ ਜਾਂਦਾ ਵੀ ਇਹ ਦੋ ਸੌ ਵੀਹ ਵੋਲਟੇਜ ਦਾ ਆਪਾਂ ਚਲਾਵਾਂਗੇ ਤੇ ਘਰ ਦੀ ਲਾਈਟ ਖਰਾਬ ਨਹੀਂ ਕਰੂਗਾ ਬਿਲਕੁਲ ਹੀ।
ਹਾਂਜੀ,
ਚਾਹੇ ਇਹਦੇ ਉੱਪਰ ਤੁਸੀਂ ਦਸ ਏਸੀ ਲਾ ਲਓ, ਮੇਰੀ ਗਾਰੰਟੀ ਹੈ।
ਅੱਛਾ ਅੱਛਾ ਜੀ।
ਡੇਢ ਟਨ ਦੇ ਦਸ ਏਸੀ ਚਲਾਈ ਜਾਓ। ਕੋਪਰ ਦੇ ਵਿੱਚ ਬੰਨਿਆ ਹੋਇਆ।
ਤੇ ਤੁਸੀਂ ਤਾਂ ਹੁਣ ਇਹ ਟਰੈਕਟਰ ਤੇ ਮਤਲਬ ਇਹਨੂੰ ਚਲਾਇਆ ਜੀ, ਇੱਕ ਮਤਲਬ ਕੀ ਔਸਤ ਕੱਢਦਾ ਖਰਚੇ ਦੀ ਕਿੰਨੇ?
ਹਾਂਜੀ, ਇਹ ਤਾਂ ਸਕੂਟਰ ਜਿੰਨਾ ਖਰਚਾ ਵੀਰ ਜੀ ਦਾ, ਡੇਢ ਤੋਂ ਦੋ ਲੀਟਰ ਤੇਲ ਜੇ ਜਨਰੇਟਰ ਦੇ ਉੱਤੇ ਤੇ ਇੱਕ ਸਵਾ ਲੀਟਰ ਤੇਲ ਖਾਂਦਾ ਘੰਟੇ ਦਾ, ਤੇ ਜੇ ਵਾਹੀ ਦੇ ਵਿੱਚ ਦੋ ਲੀਟਰ ਜਾਂ ਢਾਈ ਲੀਟਰ ਤੇਲ ਜੇ ਆਪਾਂ ਪੂਰਾ ਦੱਬ ਕੇ ਪਾਉਂਦੇ ਹਾਂ।
ਅੱਛਾ ਜੀ, ਅੱਛਾ, ਫਿਰ ਤਾਂ ਖਰਚਾ ਹੀ ਕੁਛ ਨਹੀਂ ਹੈ ਨਾ ਇਹਦਾ।
ਔਰ ਸਭ ਤੋਂ ਵੱਡੀ ਇਹਦੀ ਟੈਂਕੀ ਪੰਜਾਹ ਲੀਟਰ ਦੀ ਹੈ ਵੀਰ ਜੀ।
ਟੈਂਕੀ ਪੰਜਾਹ ਲੀਟਰ ਦੀ ਆ।
ਹਾਂਜੀ, ਟੈਂਕੀ ਦੀ ਪਹਿਲੇ ਜਿਹੜੇ ਟਰੈਕਟਰਾਂ 'ਚ ਵੱਡੀ ਹੁੰਦੀ ਸੀਗੀ, ਤੇ ਇਹਦੀ ਟੈਂਕੀ ਉਸ ਟਾਈਮ ਵੀ ਪੰਜਾਹ ਲੀਟਰ ਦੀ ਆਈ ਹੋਈ ਹੈ ਇਹਦੀ ਟੈਂਕੀ, ਜਿਹੜਾ ਡੀਜ਼ਲ ਟੈਂਕ।
ਹਾਂਜੀ, ਠੀਕ ਹੈ ਜੀ।
ਔਰ ਇਹਦੇ ਆਪਣੇ ਮੀਟਰ ਬਾਈ ਨਾਲ ਦੇ ਨੇ ਸਾਰੇ।
ਅੱਛਾ, ਮੀਟਰ ਨਾਲ ਦੇ ਨੇ ਸਰ ਮੈਂ।
ਹਾਂਜੀ, ਮੀਟਰ ਨਾਲ ਦੇ ਨੇ। ਤਕਰੀਬਨ ਤੇਤੀ ਸੌ ਘੰਟਾ ਚੱਲਿਆ ਸ਼ੋਅ ਕਰ ਰਿਹਾ ਇਹ।
ਠੀਕ ਹੈ ਜੀ।
ਸਟੀਅਰਿੰਗ ਵੀ ਦਾ ਮੈਂ ਆਪ ਛੋਟਾ ਸਟੀਅਰਿੰਗ ਪਾਇਆ ਹੋਇਆ। ਇਹ ਬਾਈ ਜਿਸ ਤਰ੍ਹਾਂ ਪਾਵਰ ਸਟੀਅਰਿੰਗ ਚੱਲਦਾ ਉਦਾਂ ਹੀ ਚੱਲਦਾ ਇਹ।
ਅੱਛਾ, ਤੇ ਮੈਨੂੰ ਇਹ ਦੱਸਿਓ ਜੀ, ਹੁਣ ਇਹ ਟਰੈਕਟਰ ਜੇ ਕੋਈ ਸੱਜਣ ਖਰੀਦਣਾ ਚਾਹੇ, ਇਹਦੀ ਡਿਮਾਂਡ ਕੀ ਰੱਖੀ ਆ?
ਬਾਈ ਜੀ ਡਿਮਾਂਡ ਵੈਸੇ ਤਾਂ ਚਾਰ ਲੱਖ ਹੈ, ਜੇ ਕੋਈ ਤੁਹਾਡੇ ਮਾਧਿਅਮ ਰਾਹੀਂ ਆਊਗਾ ਜੀ ਤੇ ਤਿੰਨ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਜੀ ਆਪਾਂ।
ਹਾਂ ਹਾਂਜੀ ਹਾਂਜੀ, ਤਿੰਨ ਲੱਖ ਤੇ ਅੱਸੀ ਹਜ਼ਾਰ।
ਹਾਂਜੀ ਹਾਂਜੀ
ਕਈ ਵਾਰ ਸੱਜਣ ਕੋਈ ਥੋੜਾ ਜਿਹਾ ਬਾਹਲਾ ਦੂਰੋਂ ਆ ਜਾਂਦਾ ਹੁੰਦਾ।
ਬਾਈ ਜੀ ਟੈਂਕੀ ਫੁੱਲ ਕਰਕੇ ਭੇਜ ਦਾਂਗੇ ਜੀ, ਤੁਹਾਡਾ ਨਾਮ ਲੈ ਕੇ ਆ ਜਾਵੇ।
ਤੇ ਗੱਲ ਇੱਕ ਹੋਰ ਵੀ ਹੈ, ਚੱਲ ਇੱਕ ਤਾਂ ਆਫਰ ਬਿਨਾਂ ਕਹੇ ਤੁਸੀਂ ਦੇਤਾ, ਇੱਕ ਤਾਂ ਜੇ ਕੋਈ ਸੱਜਣ ਖਰੀਦਣਾ ਚਾਹੇ ਅਜੇ ਦੂਰੋਂ ਚਾਹੇ ਅਜੇ ਨੇੜਿਓਂ, ਇੱਕ ਤਾਂ ਟੈਂਕੀ ਭਰਾ ਕੇ ਦੇ ਦਿਓ।
ਹਾਂਜੀ ਹਾਂਜੀ ਟੈਂਕੀ ਭਰਾ ਕੇ ਦਊਂਗਾ, ਜਵਾਨ ਹੈ ਜੀ।
ਤਿੰਨ ਲੱਖ ਅੱਸੀ ਹਜ਼ਾਰ ਦੀ ਤੁਸੀਂ ਰੱਖਤਾ ਵੀ ਆਪਾਂ ਦਵਾਂਗੇ, ਇਹਦੇ ਵਿੱਚ ਥੋੜਾ ਜਿਹਾ ਮਾਣ ਤਾਣ ਹੋਰ ਕਰ ਦਿਓ।
ਹਾਂਜੀ, ਬਾਕੀ ਤੁਸੀਂ ਕਰ ਦਿਓ ਵੀਰੇ, ਆਪਾਂ ਤੁਹਾਡੀ ਮੋੜ ਦੇਣੀ ਜੀ।
ਹਾਂਜੀ, ਨਹੀਂ ਤੁਸੀਂ ਆਪ ਹੀ ਕਰ ਦਿਓ, ਕੋਈ ਗੱਲ ਨਹੀਂ।
ਦਸ ਹਜ਼ਾਰ ਰੁਪਏ ਹੋਰ ਤੁਹਾਡੇ ਨਾਂ 'ਤੇ ਡਿਸਕਾਊਂਟ ਕਰ ਦਾਂਗੇ।
ਤਿੰਨ ਲੱਖ ਸੱਤਰ ਹਜ਼ਾਰ ਹੈਗਾ, ਜੇ ਮੈਂ ਕਹਾਂ ਵੀ ਸਾਢੇ ਤਿੰਨ ਲੱਖ ਦਾ ਦੇ ਦਈਏ, ਹੋ ਜੂ?
ਹਾਂਜੀ ਹਾਂਜੀ ਨਹੀਂ ਛੱਡ ਦਿੰਦਾ ਵੀਰੇ।
ਚਾਕੂ ਤਿੰਨ ਲੱਖ ਸੱਠ ਹਜ਼ਾਰ ਦਾ ਹੋਊ। ਠੀਕ ਹੈ ਜੀ।
ਹਾਂਜੀ,
ਤਿੰਨ ਲੱਖ ਸੱਠ ਹਜ਼ਾਰ ਦਾ ਬਣ ਜੂ, ਟੈਂਕੀ ਭਰਾ ਕੇ ਦੇ ਦਿਓ।
ਟੈਂਕੀ ਭਰਾ ਕੇ ਦਊਂਗਾ ਜੀ।
ਠੀਕ ਹੈ ਜੀ। ਤੇ ਧਰਮੇ ਦੁਬਾਰੇ ਦੱਸ ਦਿੰਦੇ, ਚੁਰਾਨਵੇਂ ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ, ਚਾਬੀ ਘੁਮਾਉਣ ਨਹੀਂ ਦਿੰਦਾ, ਸਟਾਰਟ ਪਹਿਲਾਂ ਹੁੰਦਾ।
ਹਾਂਜੀ। ਜਨਰੇਟਰ ਦਾ ਅਲੱਗ ਰੇਟ ਹੈ ਜੀ।
ਹਾਂ, ਤੇ ਘੋੜਾ ਬੰਪਰ ਲੱਗਿਆ ਹੋਇਆ, ਕਨੋਪੀ ਕਨੂਪੀ ਸਾਹਮਣੇ ਸਾਰੀ ਚਲਾ ਕੇ ਦਿਖਾਤੀ।
ਸਾਰਾ ਕੁਝ ਇਸ ਤਰ੍ਹਾਂ ਨਾਲ ਦਾ ਮਿਲੂਗਾ ਜੀ।
ਤੇ ਮੈਨੂੰ ਹੁਣ ਇਹ ਵੀ ਦੱਸ ਦਿਓ ਜੀ, ਜੇ ਕੋਈ ਸੱਜਣ ਚਾਹੇ ਵੀ ਬਈ ਆ ਮੈਂ ਜਨਰੇਟਰ ਲੈ ਕੇ ਜਾਣਾ, ਇਹ ਕਿੰਨੇ ਕੁ ਦਾ ਦਵਾਂਗੇ?
ਇਹ ਅਠੱਤੀ ਹਜ਼ਾਰ ਦਾ ਵੀਰ ਜੀ।
ਅਠੱਤੀ ਹਜ਼ਾਰ ਦਾ।
ਹਾਂਜੀ, ਕੋਪਰ 'ਚ ਬੰਨਿਆ ਹੋਇਆ ਇਹ,
ਠੀਕ ਹੈ, ਕੋਪਰ 'ਚ ਬੰਨਿਆ ਹੋਇਆ।
ਸਿੰਗਲ ਫੇਸ ਬਣਾਇਆ ਹੋਇਆ, ਬਣਾਇਆ ਸਿੰਗਲ ਫੇਸ ਹੋਇਆ ਜੀ।
ਠੀਕ ਹੈ, ਸਿੰਗਲ ਫੇਸ ਬਣਾਇਆ ਹੋਇਆ।
ਹਾਂਜੀ, ਸੁਨਾਮ ਅਤਾਰੀ ਤੋਂ ਬਣਾਇਆ ਹੋਇਆ ਜੀ ਆਪਾਂ ਨੇ, ਅਤਾਰੀ ਮਿਸਤਰੀ ਤੋਂ, ਜਨਰੇਟਰ ਵਾਲਾ ਜੀ।
ਅੱਛਾ, ਤਾਰੀ ਮਿਸਤਰੀ ਤੋਂ, ਜਿਹੜਾ ਜਨਰੇਟਰ ਵਾਲਾ ਹੈ।
ਉਹ ਆਪ ਹੀ ਮੇਰੇ ਘਰੇ ਆ ਕੇ ਛੱਡ ਕੇ ਗਿਆ, ਆਪ ਹੀ ਉਹ ਪੁਲੀ ਫਿੱਟ ਕਰਕੇ ਗਿਆ, ਟਰੈਕਟਰ ਦੇ ਚੱਕਰ ਆ ਕੇ ਸੈੱਟ ਕਰਕੇ ਗਿਆ ਉਹ।
ਠੀਕ ਹੈ ਜੀ, ਓਕੇ ਓਕੇ ਓਕੇ।
ਬਹੁਤ ਵਧੀਆ ਬੰਦਾ ਜਿਹੜਾ ਤਾਰੀ ਹੈ ਨਾ, ਬਹੁਤ ਹੀ ਅਜੀਜ਼ ਮਿੱਤਰ ਹੈ।
ਹਾਂਜੀ ਹਾਂਜੀ,
ਮੈਂ ਉਹਨੂੰ ਬਿਨਾਂ ਦੇਖੇ ਜਨਰੇਟਰ ਨੂੰ ਮੈਂ ਪੈਸੇ ਗੂਗਲ ਪੇ ਕਰਤੇ ਸੀਗੇ, ਪੁੱਛ ਲਓ ਉਹਨੂੰ।
ਬੰਦਾ ਨਰਮ ਵੀ ਆ ਉਹ। ਹਾਂਜੀ, ਅੱਛਾ ਜੀ। ਤੁਹਾਨੂੰ ਹੋਰ ਵੀ ਦੱਸ ਦੇਣਾ, ਉਹ ਵਿਆਹ ਵੀ ਸਾਡੇ ਪਿੰਡ ਹੋਇਆ,
ਚਲੋ ਇਹ ਤਾਂ ਹੋਰ ਚੰਗੀ ਗੱਲ ਹੈ।
ਤਾਰੀ ਮਿਸਤਰੀ ਜਨਰੇਟਰ ਵਾਲਾ ਸਾਡੇ ਪਿੰਡ ਵਿਆਹ ਹੋਇਆ ਕੁੰਭੜਾ ਵਾਲਾ।
ਹਾਂਜੀ,
ਤੇ ਮੈਨੂੰ ਇਹ ਦੱਸਿਓ ਜੀ, ਹੁਣ ਆਪਾਂ ਖੜੇ ਕਿੱਥੇ ਜੀ, ਇੱਕ ਵਾਰੀ ਲੋਕੇਸ਼ਨ ਦੱਸ ਦਿਓ।
ਇਹ ਆਪਣੇ ਆਪਾਂ ਜਦੋਂ ਪਟਿਆਲੇ ਤੋਂ ਸੰਗਰੂਰ ਰੋਡ ਜਾਂਦੇ ਹਾਂ ਨਾ, ਤੇ ਭਾਖੜਾ ਨਹਿਰ ਆਉਂਦੀ ਹੈ, ਭਾਖੜਾ ਨਹਿਰ ਦੇ ਨੇੜੇ ਅਜੂਬਾ ਹੋਟਲ ਦੇ ਬੈਕ ਸਾਈਡ ਤੇ ਗ੍ਰੀਨ ਪਾਰਕ ਕਲੋਨੀ ਹੈ।
ਹਾਂਜੀ। ਹੂੰ, ਗ੍ਰੀਨ ਪਾਰਕ ਕਲੋਨੀ ਹੈ ਇਹ।
ਹਾਂਜੀ, ਮਿਲਟਰੀ ਦੇ ਬਿਲਕੁਲ ਨਾਲ ਹੈ, ਜਸਟ ਸੌ ਮੀਟਰ ਨਾਲ ਹੈ ਬਿਲਕੁਲ।
ਠੀਕ ਹੈ ਜੀ। ਤੇ ਜਿਹੜੀ ਆ ਟਰਾਲੀ ਖੜੀ ਹੁਣ ਤੁਸੀਂ ਜਦੋਂ ਟਰੈਕਟਰ ਹੀ ਵੇਚਤਾ ਫਿਰ ਇਹ ਵੀ ਕਿਸੇ ਕੰਮ ਦੀ ਨਹੀਂ ਰਹਿਣੀ।
ਬਾਈ ਜੀ ਜੇ ਕਹੋ ਆਪਾਂ ਇਹ ਵੀ ਦੇ ਦਾਂਗੇ ਜੀ ਫਿਰ ਆਪ।
ਮੈਂ ਕਿਹਾ ਹੁਣ ਆਪਾਂ ਥੋੜਾ ਜਿਹਾ ਜੇ ਉਂਗਲੀ ਫੜਾਈ ਹੁਣ ਗੁੱਟ ਤਾਂ ਫੜ ਲਈਏ।
ਹਾਂਜੀ, ਕੋਈ ਗੱਲ ਨਹੀਂ ਬਾਈ, ਜੇ ਤੁਸੀਂ ਆਪਾਂ ਚਲੋ ਬਣਾਉਣੀ ਨਹੀਂ ਸੀ ਵੀਡੀਓ, ਅਗਰ ਤੁਸੀਂ ਕਹਿੰਦੇ ਹੋ ਆਪਾਂ ਟਰਾਲੀ ਵੀ ਦੇ ਦਾਂਗੇ ਤੁਹਾਡੇ ਕਹਿਣ ਤੇ ਜੀ।
ਹਾਂਜੀ। ਤੇ ਇਹ ਇਹਦਾ ਕੀ ਸਾਈਜ਼ ਹੈ ਜੀ ਟਰਾਲੀ ਦਾ?
ਇਹਦਾ ਗਿਆਰਾਂ ਛੇ ਤਿੰਨ ਹੈ ਜੀ।
ਅੱਛਾ, ਗਿਆਰਾਂ ਸਵਾ ਛੇ ਹੈ।
ਹਾਂਜੀ, ਗਿਆਰਾਂ ਸਵਾ ਛੇ ਹੈ ਜੀ।
ਓਕੇ। ਤੇ ਧਰਮੇ ਫਰਸ਼ ਫੁਰਸ਼ ਵਧੀਆ ਪਿਆ ਨਾ?
ਹਾਂ ਜੈਕ, ਹਾਂਜੀ ਫਰਸ਼ ਵਧੀਆ, ਜੈਕ ਲੱਗਿਆ ਹੋਇਆ ਜਿਹਦੇ।
ਹੂੰ, ਹਾਂਜੀ,
ਜਿਹੜੇ ਟਾਇਰ ਹੈ ਉਹ ਹੁਣੀ ਟਰੱਕ ਦੇ ਲਾਏ ਸੀ, ਦੋ ਹਜ਼ਾਰ ਬਾਈ ਦੇ ਬਣੇ ਹੋਏ ਨੇ ਟਾਇਰ, ਮਾਰਕਾ ਦੋ ਹਜ਼ਾਰ ਬਾਈ ਦਾ ਦੋ ਟਾਇਰਾਂ ਦਾ ਹੈਗਾ ਜੀ।
ਓਕੇ।
ਆਹ ਥੱਲੇ ਮਾਰਕਾ ਦੋ ਹਜ਼ਾਰ ਬਾਈ ਦਾ ਦਿਖ ਰਿਹਾ ਜੀ, ਦੇਖੋ ਇਹ ਦਿਖਾਇਆ ਜਾਵੇ।
ਹਾਂ, ਬਾਈ ਮਾਡਲ ਦੇ ਟਾਇਰ ਨੇ। ਟਾਇਰ ਉਦਾਂ ਬੇਦਾਗ ਨਹੀਂ ਜੀ ਇਹ?
ਹਾਂਜੀ, ਦੋਨੋਂ ਬਿਲਕੁਲ ਬੇਦਾਗ ਨੇ ਜੀ, ਕੋਈ ਪੈਂਚਰ ਨਹੀਂ, ਟਿਊਬ ਨਹੀਂ।
ਰਿਮ ਕਿਹੜੇ ਨੇ ਇਹਦੇ? ਕੜੇ ਵਾਲੇ ਨੇ?
ਰਿਮ ਕੜੇ ਵਾਲੇ ਅੱਠ ਨਟੀ ਜੀ।
ਅੱਠ ਨਟੀ ਹੱਬ ਦੇ ਵਿੱਚ ਹੈ।
ਹਾਂਜੀ ਹਾਂਜੀ
ਤੇ ਉਦਾਂ ਇਹਦੀ ਚਾਸੀ ਕਿੰਨੇ ਇੰਚੀ ਹੈ?
ਬਾਈ ਜੀ, ਮੈਨੂੰ ਇਹਦੇ ਬਾਰੇ ਤਾਂ ਪਤਾ ਨਹੀਂ ਗਾ, ਛੇ ਹੋਊ ਜਾਂ ਸੱਤ ਹੋਊ।
ਛੇ ਇੰਚੀ ਹੋਆ, ਛੇ ਇੰਚੀ ਆ। ਤੇ ਜਿੱਕ ਜੁੱਕ ਵੀ ਧਰਮੇ ਘੈਂਟ ਲੱਗਿਆ ਹੋਇਆ। ਮੈਂ ਕਹਿੰਦਾ ਡਬਲ ਟਾਇਰੀ ਵੀ ਹੋ ਜੂ ਨਾ ਜੇ ਕਰਨੀ ਹੋਈ।
ਹਾਂਜੀ ਹਾਂਜੀ ਬਾਈ, ਡਬਲ ਹੋ ਜੂਗੀ ਜੀ।
ਹੂੰ, ਇਹ ਇਹਦਾ ਕੀ ਰੇਟ ਹੈ ਜੀ?
ਬਾਈ ਜੀ ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਇੱਕ ਲੱਖ ਤੇ ਪੰਜ ਹਜ਼ਾਰ।
ਹਾਂਜੀ,
ਇਹ ਕਿੰਨੇ ਕੁ ਦੀ ਦੇ ਦਾਂਗੇ ਆਪਾਂ ਮੌਕੇ ਤੇ?
ਮੌਕੇ 'ਤੇ ਮਾਨਤਾਨ ਕਰ ਦਾਂਗੇ ਬਾਈ ਜੀ ਆਪਾਂ, ਪੰਜ ਹਜ਼ਾਰ ਰੁਪਇਆ ਕਰ ਦਾਂਗੇ ਜੀ,
ਕਿੰਨਾ ਕੁ ਕਰਦੀ ਥੋੜਾ ਜਿਹਾ ਦੱਸ ਹੀ ਦਿਓ। ਪੰਜ ਹਜ਼ਾਰ, ਪੰਜ ਮੈਂ ਕਰ ਦਿੰਦਾ, ਠੀਕ ਹੈ।
ਕੋਈ ਗੱਲ ਨਹੀਂ ਜੀ, ਪਰ ਇਹ ਤੋਂ ਘੱਟ ਨਹੀਂ ਜੀ।
ਤੇ ਲੈ ਮਿੱਤਰੋ, ਪਚਾਨਵੇਂ ਹਜ਼ਾਰ ਦੀ ਟਰਾਲੀ ਬਣੂ।
ਨਾਲ ਬੈੱਡ ਪਿਆ ਜੀ ਪਿੱਛੇ,
ਹਾਂ, ਬੈੱਡ ਉਹ ਪਿਆ, ਉਹ ਬੈੱਡ ਵੀ ਆਪਾਂ ਨਾਲ ਹੀ ਦਵਾਂਗੇ ਜੇ ਕਿਸੇ ਸੱਜਣ ਨੇ ਖਰੀਦਣੀ ਹੈ।
ਦਿਖਾ ਦਿਓ ਬੈੱਡ।
ਦੁਬਾਰੇ ਦੱਸ ਦਿੰਦੇ ਜੀ, ਇਹ ਪਾਰਕ ਕਲੋਨੀ ਵੱਜਦੀ ਹੈ ਨਾ ਜੀ, Green park colony ਆ, ਭਾਖੜਾ ਨਹਿਰ ਦੇ ਬਿਲਕੁਲ ਕੰਢੇ ਤੇ ਖੜੇ ਆ।
Green park colony.
ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ, ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਹੁਣੀ ਨੰਬਰ ਡਾਇਲ ਕਰ ਸਕਦੇ ਹੋ।
ਟਾਇਰ ਬੇਦਾਗ ਨੇ ਤੇ ਕੋਈ ਕੱਟ ਨਹੀਂ, ਕੁਛ ਨਹੀਂ।
ਹਾਂਜੀ,
ਆਪਣੇ ਟਾਇਰ ਨੇੜਿਓਂ ਚੈੱਕ ਵੀ ਕਰ ਦਿਓ ਇੱਕ ਵਾਰੀ, ਤੇ ਪੱਕੇ ਟਾਇਰ ਨੇ ਵੱਡੀ ਗੁੱਡੀ ਵਾਲੇ।
ਠੀਕ ਹੈ ਜੀ। ਧਰਮੇ ਨੇੜੇ ਕੋ ਟਾਇਰ ਚੈੱਕ ਕਰਵਾਓ। ਹੂੰ, ਐਮ ਆਰ ਐਫ ਦੇ ਨੇ ਬਾਕੀ ਟਾਇਰ ਵੀ ਐਮ ਆਰ ਐਫ ਦੇ ਨੇ।
ਹਾਂਜੀ, ਦੋਨੇ ਟਾਇਰ ਐਮ ਆਰ ਐਫ ਦੇ ਨੇ।
ਹਾਂ, ਤੇ ਲੈ ਮਿੱਤਰੋ ਕਰੋ ਸੰਪਰਕ।